ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਪ੍ਰਸਿੱਧ ਸ਼ਕਤੀਪੀਠ ਮਾਂ ਨੈਣਾ ਦੇਵੀ ਮੰਦਿਰ ਦੇ ਬਿਲਕੁਲ ਨਜ਼ਦੀਕ ਪਹੁੰਚਣ ਵਾਲੀ ਰੋਪਵੇ ਮਾਰਗ ਦੀ ਸੇਵਾ ਵੀਹ ਦਿਨਾਂ ਲਈ ਸ਼ਰਧਾਲੂਆਂ ਲਈ ਬੰਦ ਕੀਤੀ ਗਈ ਹੈ। ਰੋਪਵੇ ਦਾ ਨਵੀਨੀਕਰਨ ਅਤੇ ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜ਼ਰੂਰੀ ਰਿਪੇਅਰ ਦੇ ਚਲਦਿਆਂ ਲਗਭਗ ਵੀਹ ਦਿਨਾਂ ਲਈ ਇਹ ਸੇਵਾ ਬੰਦ ਕੀਤੀ ਗਈ ਹੈ ਅਤੇ ਪੂਰੀ ਰਿਪੇਅਰ ਹੋਣ ਤੋਂ ਬਾਅਦ ਹੀ ਸ਼ਰਧਾਲੂਆਂ ਅਤੇ ਯਾਤਰੀਆਂ ਲਈ ਦੁਬਾਰਾ ਇਹ ਸੇਵਾ ਸ਼ੁਰੂ ਕੀਤੀ ਜਾਵੇਗੀ। ਰੋਪਵੇ ਦੀ ਮੁਰੰਮਤ ਅੱਜਕੱਲ੍ਹ ਯੁੱਧ ਪੱਧਰ ਤੇ ਚੱਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਰੋਪਵੇ ਨੂੰ ਚੱਲਦਿਆਂ ਲਗਭਗ ਤੀਹ ਸਾਲ ਦਾ ਸਮਾਂ ਹੋ ਚੁੱਕਾ ਹੈ ਅਤੇ ਅਹਿਮ ਗੱਲ ਇਹ ਹੈ ਕਿ ਇਹ ਰੋਪਵੇ ਪੂਰੀ ਤਰ੍ਹਾਂ ਹੁਣ ਤੱਕ ਸੁਰੱਖਿਅਤ ਰਹੀ ਹੈ ਅਤੇ ਇਸ ਦੇ ਜ਼ਰੀਏ ਨਾਲ ਸ਼ਰਧਾਲੂ ਅਤੇ ਯਾਤਰੀ ਪੰਜ ਮਿੰਟਾਂ ਵਿੱਚ ਹੀ ਮੁੱਖ ਸੜਕ ਤੋਂ ਸ਼੍ਰੀ maa Naina devi ਜੀ ਦੇ ਦਰਬਾਰ ਦੇ ਬਿਲਕੁਲ ਨਜ਼ਦੀਕ ਪਹੁੰਚ ਜਾਂਦੇ ਹਨ। ਇਸ ਰਾਜੂ ਮਾਰਗ ਦਾ ਨਵੀਨੀਕਰਨ ਕੀਤਾ ਜਾ ਰਿਹਾ ਹੈ ਅਤੇ ਰੋਪਵੇ ਵਿੱਚ ਚੱਲਣ ਵਾਲੀਆਂ ਟਰਾਲੀਆਂ ਨੂੰ ਨਵੇਂ ਸਿਰੇ ਤੋਂ ਨਵੀਨੀਕਰਨ ਕਰਕੇ ਆਕਰਸ਼ਿਤ ਬਣਾਇਆ ਜਾ ਰਿਹਾ ਹੈ। ਇਸ ਸਬੰਧ ਵਿੱਚ ਰਾਜੂ ਮਾਰਗ ਦੇ ਪ੍ਰਬੰਧਕਾਂ ਨੇ ਇਹ ਫੈਸਲਾ ਲਿਆ ਹੈ ਕਿ ਇਹ ਰੋਪਵੇ ਮਾਰਗ ਵੀਹ ਦਿਨਾਂ ਤੱਕ ਬੰਦ ਰੱਖ ਕੇ ਇਸ ਨੂੰ ਹੋਰ ਵੀ ਆਕਰਸ਼ਣ ਦਾ ਕੇਂਦਰ ਬਣਾਇਆ ਜਾਏਗਾ। ਆਓ ਸੁਣਦੇ ਹਾਂ ਇਸ ਮੌਕੇ ਤੇ ਪ੍ਰਬੰਧਕਾਂ ਅਤੇ ਮੰਦਰ ਪੁਜਾਰੀ ਨੇ ਕੀ ਕਿਹਾ। ਸ਼੍ਰੀ ਨੈਣਾ ਦੇਵੀ ਤੋਂ ਬਿਊਰੋ ਰਿਪੋਰਟ।
रोपवे का शटडाउन चल रहा है, तो नियर अबाउट पंद्रह से बीस दिन का शटडाउन है, तो पैसेंजर लोगों का सुरक्षित आने जाने के लिए। तो पंद्रह बीस दिन में काम भी ख़त्म हो जाएगा, फिर चालू भी हो जाएगा ट्रायल रन के बाद। बाकी जितना जल्दी हो सके अपडेट कर देंगे हम लोग। और ये मेंटेनेंस ज़रूरी है कि यात्री का सुरक्षा के लिए, और क्योंकि पब्लिक का ध्यान रखना, सुरक्षा, तो इसीलिए ये सब ये मेंटेनेंस चालू है। धन्यवाद।
गणपति रोपवे जो है उसकी रिपेयर चल रही है। जो श्रद्धालु इस रोपवे का आनंद लेना चाहते हैं वो कम से कम एक महीना इंतज़ार करें, उसके बाद माता जी के दर्शनों के लिए आएँ। जय माता दी।